ਭਾਰਤੀ ਜਨਤਾ ਪਾਰਟੀ ਦੀ ਜਿਹੜੇ ਸੰਸਥਾਪਕ ਰਹੇ ਪੰਡਤ ਦੀਨ ਦਿਆਲ ਉਪਾਧਿਆਇ ਜੀ, ਉਹਨਾਂ ਦਾ ਇਹ ਮੰਨਣਾ ਸੀ ਕਿ ਜਦੋਂ ਤੱਕ ਪੰਕਤੀ ਦੇ ਵਿੱਚ ਖੜੇ ਹੋਏ ਅਖੀਰੀ ਵਿਅਕਤੀ ਦੀ ਚਿੰਤਾ ਨਹੀਂ ਕਰਦੇ, ਦੇਸ਼ ਦਾ ਵਿਕਾਸ ਨਹੀਂ ਹੋ ਸਕਦਾ। ਜਿਹੜਾ ਜਿਹੜਾ ਇੱਕ ਰੁਪਈਆ ਦਿੱਲੀ ਤੋਂ ਚੱਲਣਾ ਹੈ, ਉਹ ਸਿੱਧਾ ਉਹਦੇ ਖਾਤੇ 'ਚ ਜਾਵੇ, ਉਹਦੇ 'ਚ ਕਿਤੇ ਵੀ ਰਾਹ 'ਚ ਕਟੌਤੀ ਨਾ ਹੋਵੇ। ਇਹਦਾ ਵੀ ਪ੍ਰੋਗਰਾਮ ਜਿਹੜਾ ਜਨ ਧਨ ਯੋਜਨਾ ਦੇ ਤਹਿਤ ਹਰੇਕ ਦਾ ਅਕਾਊਂਟ ਜਿਹੜਾ ਉਹ ਬਣਾ ਕੇ ਉਹਨਾਂ ਨੂੰ ਸੁਵਿਧਾ ਦਿੱਤੀ ਹੈ ਕਿ ਹਰੇਕ ਨੂੰ ਉਹਨਾਂ ਨੇ ਕਿਹਾ ਕਿ ਜਿਹੜਾ ਅੱਜ ਨੌਕਰੀ ਮੰਗਣ ਵਾਲਾ ਵਿਅਕਤੀ ਆ, ਉਹ ਨੌਕਰੀ ਦੇਣ ਵਾਲਾ ਬਣੇ, ਇਸ ਤਰ੍ਹਾਂ ਦੀ ਵਿਵਸਥਾ ਵੀ ਕੀਤੀ ਹੈ। ਜਦੋਂ ਦੇ ਮਾਨਯੋਗ ਮੋਦੀ ਜੀ ਆਏ, ਕਦੇ ਵੀ ਤੁਹਾਨੂੰ ਕਿਸੇ ਵੀ ਜਗ੍ਹਾ ਦੇ ਉੱਤੇ ਕਿਸਾਨ ਵੀਰ ਨੂੰ ਖਾਦ ਲਈ, ਯੂਰੀਆ ਲਈ ਜਾਂ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਲਈ ਧਰਨਾ ਪ੍ਰਦਰਸ਼ਨ ਕਰਦੇ ਨਹੀਂ ਦੇਖਿਆ ਹੋਊਗਾ। ਜਿਹੜੀ ਕਿਸਾਨ ਸੰਮਾਨ ਨਿਧੀ, ਉਹਦੇ ਰੂਪ ਦੇ ਵਿੱਚ ਵੀ ਛੇ ਹਜ਼ਾਰ ਰੁਪਈਆ ਜਿਹੜਾ ਉਹਨਾਂ ਨੂੰ ਜਿਹੜਾ ਮੁਹੱਈਆ ਕਰਾਇਆ ਗਿਆ। ਕਿ ਜੇ ਅੱਜ ਅਸੀਂ ਵੋਟ ਦੀ ਗੱਲ ਕਰਦੇ ਤਾਂ ਵੋਟ ਸਾਨੂੰ ਕਿਉਂ ਚਾਹੀਦੀ ਹੈ? ਤਾਂ ਉਹਦਾ ਹੈ ਕਿ ਅਸੀਂ ਦੇਸ਼ ਦਾ ਸਰਵਾਂਗੀਣ ਵਿਕਾਸ ਕਰੀਏ, ਸਿਹਤ ਸਹੀ ਤਰੀਕੇ ਨਾਲ ਉਹਨੂੰ ਸਹੀ ਇਲਾਜ ਮਿਲੇ, ਉਹਦੇ ਲਈ ਆਯੁਸ਼ਮਾਨ ਯੋਜਨਾ ਸ਼ੁਰੂ ਕੀਤੀ ਹੈ, ਹਰ ਗਰੀਬ ਨੂੰ ਇਲਾਜ ਉਹਦੇ ਦੇ ਮਿਲ ਸਕੇ, ਉਹਦੇ ਦੀ ਪਹੁੰਚ ਤੱਕ ਹੋ ਸਕੇ। ਜਿਹੜਾ ਇਹ ਮੈਂ ਉਹ ਅੰਕੜਾ ਦੇ ਰਿਹਾ ਜਿਹੜਾ ਟੋਟਲ ਕੇਂਦਰ ਵੱਲੋਂ ਆ ਰਿਹਾ, ਜਿਹਦੇ 'ਚ ਕੋਈ ਸੂਬਾ ਸਰਕਾਰ ਕੋਈ ਹਿੱਸਾ ਪਾ ਰਿਹਾ ਉਹਦੇ 'ਚ ਨਹੀਂ ਹੈ। ਸੋਇਲ ਹੈਲਥ ਕਾਰਡ ਜਿਹੜਾ ਆ ਉਹ ਬਣਾਇਆ ਔਰ ਉਸ ਯੋਜਨਾ ਦੇ ਤਹਿਤ ਚਾਰ ਹਜ਼ਾਰ ਨੌ ਸੌ ਇਕਿਆਸੀ, ਲਗਭਗ ਪੰਜ ਹਜ਼ਾਰ ਕਿਸਾਨਾਂ ਨੂੰ ਜਿਹੜੀਆਂ ਜਿਨ੍ਹਾਂ ਦੀ ਜ਼ਮੀਨ ਦੇ ਕਾਰਡ ਬਣਾ ਕੇ ਦਿੱਤੇ ਗਏ ਆ।
Jan Hetaishi, टी आर पी नहीं, भरोसा आपका।
ਹਾਂਜੀ, ਗੁੱਡ ਆਫਟਰਨੂਨ ਦੋਸਤੋ, welcome, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਜਿਹੜੀ ਪ੍ਰੈਸ ਬਰੀਫਿੰਗ ਆ, ਉਹਦੇ ਲਈ ਵਿਸ਼ੇਸ਼ ਤੌਰ ਤੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੂਰਬ ਪ੍ਰਦੇਸ਼ ਦੇ ਅਧਿਅਕਸ਼ ਔਰ ਪੂਰਬ ਕੇਂਦਰੀ ਮੰਤਰੀ, ਮੌਜੂਦਾ ਸਮੇਂ 'ਚ ਸਾਡੇ ਲੁਧਿਆਣਾ ਲੋਕ ਸਭਾ ਦੇ ਜੋ ਇਲੈਕਸ਼ਨ ਦੇ ਇੰਚਾਰਜ ਨੇ, ਆਦਰਨੀਯ VIJAY SAMPLA ਜੀ ਤੁਹਾਡੇ ਨਾਲ ਰੂਬਰੂ ਹੋਣਗੇ। ਮੌਜੂਦ ਨੇ ਨਾਲ ਲੋਕ ਸਭਾ ਦੇ ਕਨਵੀਨਰ ਔਰ ਪੰਜਾਬ ਬੀਜੇਪੀ ਦੇ ਵਾਈਸ ਪ੍ਰਧਾਨ ਜਤਿੰਦਰ ਮਿੱਤਲ ਜੀ, ਪੰਜਾਬ ਬੀਜੇਪੀ ਦੇ ਸੈਕਟਰੀ ਭੈਣ ਰੇਨੂ ਥਾਪਰ ਜੀ, ਮੱਲੀ ਸਾਹਿਬ, ਸੁਮਿਤ ਟੰਡਨ ਜੀ, ਸਾਡੇ ਸੈਕਟਰੀ ਡਾਕਟਰ ਸਤੀਸ਼ ਜੀ, ਇਹਨਾਂ ਲੋਕਾਂ ਦੀ ਮੌਜੂਦਗੀ 'ਚ ਅੱਜ ਦੀ ਬਰੀਫਿੰਗ ਲਈ ਮੈਂ ਬੇਨਤੀ ਕਰਦਾ VIJAY SAMPLA ਜੀ ਨੂੰ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ।
ਬਹੁਤ ਬਹੁਤ ਧੰਨਵਾਦ ਜੀ। ਸਾਥੀਓ, ਕਿ ਹਰ ਪਾਰਟੀ ਅੱਜ ਦੀ ਡੇਟ 'ਚ ਵੋਟ ਜਿਹੜੀ ਹੈ ਮੰਗ ਰਹੀ ਹੈ, ਪਰ ਅਸੀਂ ਨਾਲ ਨਾਲ ਇਹ ਵੀ ਦੱਸਣ ਲਈ ਆਏ ਹਾਂ ਕਿ ਵੀ ਅਸੀਂ ਵੋਟਾਂ ਕਿਉਂ ਮੰਗ ਰਹੇ ਹਾਂ, ਸਾਡਾ ਵੋਟ ਦੇ ਉੱਤੇ ਕਿਉਂ ਹੱਕ ਹੈ। ਭਾਰਤੀ ਜਨਤਾ ਪਾਰਟੀ ਦੀ ਜਿਹੜੇ ਸੰਸਥਾਪਕ ਰਹੇ ਪੰਡਤ ਦੀਨ ਦਿਆਲ ਉਪਾਧਿਆਇ ਜੀ, ਉਹਨਾਂ ਦਾ ਇਹ ਮੰਨਣਾ ਸੀ ਕਿ ਜਦੋਂ ਤੱਕ ਪੰਕਤੀ ਦੇ ਵਿੱਚ ਖੜੇ ਹੋਏ ਅਖੀਰੀ ਵਿਅਕਤੀ ਦੀ ਚਿੰਤਾ ਨਹੀਂ ਕਰਦੇ, ਦੇਸ਼ ਦਾ ਵਿਕਾਸ ਨਹੀਂ ਹੋ ਸਕਦਾ। ਔਰ ਉਸੇ ਹੀ ਤਹਿਤ ਦੇ ਉੱਤੇ ਉਸ ਵਿਚਾਰਧਾਰਾ ਨੂੰ ਹੀ ਅੱਗੇ ਲਿਜਾਂਦੇ ਹੋਏ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਅੱਜ ਉਹ ਕੰਮ ਕਰ ਰਹੇ ਨੇ। ਹੁਣ ਬੁਨਿਆਦੀ ਸਹੂਲਤਾਂ ਆਦਮੀ ਨੂੰ ਕੀ ਚਾਹੀਦੀਆਂ? ਕਿਉਂਕਿ ਜਦੋਂ ਅੰਤਿਮ ਵਿਅਕਤੀ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਬੁਨਿਆਦੀ ਸਹੂਲਤਾਂ ਦੇ ਵਿੱਚ ਉਹਨਾਂ ਨੂੰ ਆਉਂਦਾ ਆਵਾਸ ਯੋਜਨਾਵਾਂ। ਪਹਿਲਾਂ ਆਵਾਸ ਦੇ ਉੱਤੇ ਮੋਦੀ ਜੀ ਨੇ ਧਿਆਨ ਦਿੱਤਾ, ਕਿਉਂਕਿ ਉਹਦੇ ਅੰਕੜਿਆਂ 'ਚ ਮੈਂ ਬਾਅਦ 'ਚ ਜਾਂਦਾ। ਉਸ ਤੋਂ ਬਾਅਦ ਅਗਰ ਉਹਦੀ ਪਹਿਲੀ ਮਕਾਨ ਬਣ ਗਿਆ ਤਾਂ ਉਹਦੀ ਅਗਲੀ ਜ਼ਰੂਰਤ ਹੁੰਦੀ ਹੈ ਉਹਦੇ ਅੰਦਰ ਰੌਸ਼ਨੀ ਹੋਣੀ ਚਾਹੀਦੀ ਹੈ। ਅਤੇ ਜਿਹੜੀ ਉਹਦੇ 'ਚ ਉਜਵਲਾ ਜਿਹੜੀ ਯੋਜਨਾ ਦੇ ਤਹਿਤ ਉਹਦੇ 'ਚ ਅੰਦਰ ਬਿਜਲੀ ਦਾ ਕਨੈਕਸ਼ਨ ਪਹੁੰਚੇ, ਹਰ ਘਰ ਦੇ ਵਿੱਚ ਬਿਜਲੀ ਹੋਵੇ। ਜਿਹੜੇ ਲਗਭਗ ਚਾਰ ਕਰੋੜ ਜਿਹੜੇ ਪੂਰੇ ਦੇਸ਼ 'ਚ ਕਨੈਕਸ਼ਨ ਦਿੱਤੇ ਆ, ਉਹਦੇ 'ਚ ਲੁਧਿਆਣੇ ਦੇ ਵੀ ਜਿਹੜੇ ਅੰਕੜੇ ਉਹ ਬਾਅਦ 'ਚ ਮੈਂ ਦੱਸ ਰਿਹਾ ਕਿ ਉਹਦੇ ਘਰ ਦੇ ਵਿੱਚ ਪਹਿਲਾਂ ਜਿਹੜਾ ਮਕਾਨ ਬਣੇ, ਮਕਾਨ ਤੋਂ ਬਾਅਦ ਉਹਦੇ 'ਚ ਬਿਜਲੀ ਲੱਗੇ, ਬਿਜਲੀ ਦੇ ਲਈ ਵੀ ਜਿਹੜਾ ਕਨੈਕਸ਼ਨ ਮਿਲਣ ਤੋਂ ਬਾਅਦ ਉਹਦੇ 'ਚ ਅੰਦਰ ਜਿਹੜਾ ਬੱਲਬ ਜਗਣਾ ਉਹਦੇ ਲਈ ਵੀ ਉਜਲਾ ਦੇ ਵਿੱਚ ਜਿਹੜੇ ਐਲ ਈ ਡੀ ਬੱਲਬ, ਟਿਊਬਸ, ਪੱਖਾ, ਇਹ ਵੀ ਉਹਦੇ 'ਚ ਜਿਹੜੇ ਮੁਹੱਈਆ ਕਰਾਏ ਗਏ। ਉਸ ਤੋਂ ਬਾਅਦ ਆਉਂਦੇ ਆ ਕਿ ਘਰ ਦੇ ਵਿੱਚ ਜਿਹੜੀ ਅਗਲੀ ਚੀਜ਼ ਜਿਹੜੀ ਹੈ ਉਹ ਗੈਸ ਦਾ ਕਨੈਕਸ਼ਨ ਹੁੰਦਾ, ਉਹਦੇ ਲਈ ਜਿਹੜਾ ਗੈਸ ਕਨੈਕਸ਼ਨ ਵੀ ਹੈ। ਪਰ ਕਿਉਂਕਿ ਉਦੋਂ ਪਹਿਲਾਂ ਜਿਹੜਾ ਆਦਮੀ ਦੇ ਘਰ ਖਾਣ ਨੂੰ ਜਿਹੜੇ ਦਾਣੇ ਹੋਣੇ ਚਾਹੀਦੇ ਆ, ਅਤੇ ਪ੍ਰਧਾਨ ਮੰਤਰੀ ਦੀ ਉਸ ਯੋਜਨਾ ਦੇ ਤਹਿਤ, ਅੰਨ ਯੋਜਨਾ ਦੇ ਤਹਿਤ ਉਹਨਾਂ ਦੇ ਹਰੇਕ ਦੇ ਘਰ ਅੰਨ ਪਹੁੰਚਾਇਆ ਔਰ ਅਗਲੇ ਪੰਜ ਸਾਲ ਇਹ ਯੋਜਨਾ ਲਾਗੂ ਰਹੇਗੀ, ਇਹਦਾ ਵੀ ਜਿਹੜਾ ਉਹਨਾਂ ਨੇ ਆਸ਼ਵਾਸਨ ਜਿਹੜਾ ਗਰੰਟੀ ਦਿੱਤੀ ਹੈ। ਔਰ ਨਾਲ ਨਾਲ ਜਿਹੜੀ ਉਸ ਤੋਂ ਬਾਅਦ ਜਿਹੜੀ ਉਹਦੀਆਂ ਬੁਨਿਆਦੀ ਸਹੂਲਤਾਂ, ਉਹਨੂੰ ਕਾਰੋਬਾਰ ਚਾਹੀਦਾ, ਕਾਰੋਬਾਰ ਤੋਂ ਪਹਿਲਾਂ ਉਹਦਾ ਹਰੇਕ ਦਾ ਬੈਂਕ ਅਕਾਊਂਟ ਹੋਣਾ ਚਾਹੀਦਾ। ਔਰ ਜਿਹੜੀ ਅਸੀਂ ਪਹਿਲਾਂ ਕਦੇ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਕਹਿੰਦਾ ਸੀ ਕਿ ਕੇਂਦਰ ਤੋਂ ਚੱਲਣ ਵਾਲਾ ਇੱਕ ਰੁਪਈਆ ਥੱਲੇ ਤੱਕ ਜਾਂਦਿਆਂ ਪੰਦਰਾਂ ਪੈਸੇ ਰਹਿ ਜਾਂਦਾ ਹੈ, ਉਹ ਵਿਵਸਥਾ ਦੇ ਵਿੱਚ ਸਾਰੇ ਹਰਡਲ ਚੇਂਜ ਕਰ ਵਿੱਚੋਂ ਹਟਾ ਕੇ ਜਨ ਜਿਹੜੀ ਜਨ ਧਨ ਯੋਜਨਾ ਸ਼ੁਰੂ ਕੀਤੀ ਕਿ ਹਰੇਕ ਦਾ ਬੈਂਕ ਅਕਾਊਂਟ ਖੋਲ੍ਹਿਆ ਔਰ ਉਹ ਬੈਂਕ ਅਕਾਊਂਟ ਖੋਲ੍ਹ ਕੇ ਉਹਦੇ 'ਚ ਜਿਹੜਾ ਜਿਹੜਾ ਇੱਕ ਰੁਪਈਆ ਦਿੱਲੀ ਤੋਂ ਚੱਲਣਾ ਆ ਉਹ ਸਿੱਧਾ ਉਹਦੇ ਖਾਤੇ 'ਚ ਜਾਵੇ, ਉਹਦੇ 'ਚ ਕਿਤੇ ਵੀ ਰਾਹ 'ਚ ਕਟੌਤੀ ਨਾ ਹੋਵੇ। ਇਹਦਾ ਵੀ ਜਿਹੜਾ ਜਨ ਧਨ ਯੋਜਨਾ ਦੇ ਤਹਿਤ ਹਰੇਕ ਦਾ ਅਕਾਊਂਟ ਜਿਹੜਾ ਉਹ ਬਣਾ ਕੇ ਉਹਨਾਂ ਨੂੰ ਸੁਵਿਧਾ ਦਿੱਤੀ ਹੈ। ਔਰ ਉਹ ਜਨ ਧਨ ਦੇ ਵਿੱਚ ਪੈਸੇ ਵੀ ਆਉਣ ਹਰੇਕ ਦੇ ਲਈ। ਤੁਸੀਂ ਦੇਖਿਆ ਕਿ ਵੀ ਜਦੋਂ ਕਰੋਨਾ ਕਾਲ 'ਚ ਆਇਆ ਸੀ ਅਤੇ ਜਿਹੜੀ ਪ੍ਰਧਾਨ ਮੰਤਰੀ ਸ਼ਰਮ ਯੋਜਨਾ ਜਿਹੜੀ ਸ਼ੁਰੂ ਕੀਤੀ ਗਈ ਸੀਗੀ, ਉਹਦੇ ਤਹਿਤ ਜਿਹੜਾ ਹਰੇਕ ਨੂੰ ਜਿਹੜਾ ਰੇਹੜੀ ਫੜੀ ਵਾਲੇ ਨੂੰ ਵੀ ਕੋਈ ਕਾਰੋਬਾਰ 'ਚ ਕਮੀ ਨਾ ਆਵੇ, ਉਹਨਾਂ ਨੂੰ ਵੀ ਇੱਕ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਏ ਤੱਕ ਦੇ ਲੋਨ ਜਿਹੜੇ ਦਿੱਤੇ, ਜਾਣੀ ਇਹ ਬਹੁਤ ਇੰਟਰਸਟ ਫ੍ਰੀ ਜਿਹੜੇ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਜਿਹੜੇ ਦਿੱਤੇ ਗਏ। ਅਗਰ ਉਹ ਮੋੜਦਾ ਤਾਂ ਉਹਨਾਂ ਨੂੰ ਹੋਰ ਅੱਗੇ ਵਧਾਉਣ ਲਈ ਵੀ ਕਾਰੋਬਾਰ ਦਿੱਤੇ ਗਏ। ਅਗਰ ਉਹ ਥੋੜ੍ਹਾ ਜਿਹਾ ਹੋਰ ਅੱਗੇ ਵਧਣਾ ਚਾਹੁੰਦੇ ਨੇ, ਉਸ ਤੋਂ ਵੀ ਅੱਗੇ ਵਧਣਾ ਚਾਹੁੰਦਾ, ਤਾਂ ਮੁਦਰਾ ਯੋਜਨਾ ਜਿਹੜੀ ਸ਼ੁਰੂ ਕੀਤੀ ਹੈ, ਉਹ ਜਿਹੜੀ ਇੱਕ ਹਜ਼ਾਰ ਰੁਪਏ ਤੋਂ ਲੈ ਕੇ ਤਰੁਣ ਸ਼ਿਸ਼ੂ ਤੇ ਜਿਹੜੀ ਆ ਕਿਹੜੀ ਸੀ ਉਹ ਤੀਸਰੀ ਤਰੁਣ ਸ਼ਿਸ਼ੂ ਔਰ ਤਰੁਣ ਔਰ ਜਿਹੜੀਆਂ ਤਿੰਨ ਯੋਜਨਾ ਸ਼ੁਰੂ ਕੀਤੀਆਂ, ਇੱਕ ਤੋਂ ਪੰਜਾਹ, ਪੰਜਾਹ ਤੋਂ ਪੰਜ ਲੱਖ, ਪੰਜ ਲੱਖ ਤੋਂ ਦਸ ਲੱਖ ਜਿਹੜੀ ਆ ਉਹ ਯੋਜਨਾ ਵੀ ਸ਼ੁਰੂ ਕੀਤੀ। ਔਰ ਉਸ ਤੋਂ ਬਾਅਦ ਵੀ ਅਗਰ ਕਿਸੇ ਨੂੰ ਅਗਰ ਰੋਜ਼ਗਾਰ ਚਾਹੀਦਾ ਹੈ, ਮੰਨ ਲਓ ਉਹਦੇ ਲਈ ਵੀ ਕਿਤੇ ਰਸਤਾ ਬੰਦ ਨਹੀਂ ਹੋਵੇ, ਕਿਤੇ ਇਹ ਨਾ ਹੋਵੇ ਕਿ ਇਸ ਤੋਂ ਲਿਮਟ ਤੋਂ ਬਾਅਦ ਨਹੀਂ ਹੈ, ਤੇ ਹਰੇਕ ਜਗ੍ਹਾ ਦੇ ਉੱਤੇ ਕਿ ਹਰੇਕ ਨੂੰ ਉਹਨਾਂ ਨੇ ਕਿਹਾ ਕਿ ਜਿਹੜਾ ਅੱਜ ਨੌਕਰੀ ਮੰਗਣ ਵਾਲਾ ਵਿਅਕਤੀ ਆ ਉਹ ਨੌਕਰੀ ਦੇਣ ਵਾਲਾ ਬਣੇ, ਇਸ ਤਰ੍ਹਾਂ ਦੀ ਵਿਵਸਥਾ ਵੀ ਕੀਤੀ ਆ। ਤੇ ਉਹਦੇ ਲਈ ਵੀ ਉਹਨਾਂ ਨੇ ਇੱਕ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਕਰੋੜ ਰੁਪਏ ਤੱਕ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੋਨ ਜਿਹੜੇ ਸ਼ੁਰੂ ਕੀਤੇ ਆ। ਉਹਦੇ 'ਚ ਵੈਂਚਰ ਕੈਪੀਟਲ ਫੰਡ ਵੀ ਆ, ਕ੍ਰੈਡਿਟ ਇਨਹਾਂਸਮੈਂਟ ਗਰੰਟੀ ਯੋਜਨਾ ਵੀ ਆ, ਔਰ ਇਹਦੇ 'ਚ ਵਿਸ਼ੇਸ਼ ਰੂਪ ਤੇ ਐਸ ਸੀ ਵਰਗ ਔਰ ਓ ਬੀ ਸੀ ਵਰਗ ਦੇ ਵਿੱਚ ਲਈ ਵੀ ਇਹ ਜਿਹੜੀਆਂ ਵੈਂਚਰ ਕੈਪੀਟਲ ਫੰਡ ਔਰ ਕ੍ਰੈਡਿਟ ਇਨਹਾਂਸਮੈਂਟ ਗਰੰਟੀ ਯੋਜਨਾ ਸ਼ੁਰੂ ਕੀਤੀ ਹੈ, ਕਿਉਂਕਿ ਬਾਕੀਆਂ ਦਾ ਜਿਹੜਾ ਰੇਟ ਆਫ ਇੰਟਰਸਟ ਤਾਂ ਬੈਂਕ ਦੇ ਰੇਟ ਦੇ ਹਿਸਾਬ ਦੇ ਨਾਲ ਚੱਲਦਾ ਹੈ, ਪਰ ਉਹ ਚਾਰ ਪਰਸੈਂਟ ਦੇ ਉੱਤੇ ਜਿਹੜਾ ਲੋਨ ਉਹਨਾਂ ਨੂੰ ਮਿਲੇ ਔਰ ਉਹ ਮਾਰਕੀਟ ਦੇ ਵਿੱਚ ਕੰਪੀਟੀਸ਼ਨ 'ਚ ਬਰਾਬਰ ਤੇ ਖੜ੍ਹੇ ਹੋ ਸਕਣ, ਇਸ ਤਰ੍ਹਾਂ ਦੀ ਵਿਵਸਥਾ ਵੀ ਜਿਹੜੀ ਕੀਤੀ ਆ। ਭਾਵ ਮੇਰਾ ਕਹਿਣ ਦਾ ਇਹ ਆ ਕਿ ਇੱਕ ਵਿਅਕਤੀ ਨੂੰ ਉਹਦੀ ਹਰ ਜ਼ਰੂਰਤ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ। ਅਗਰ ਕਿਸਾਨਾਂ ਨੂੰ ਕਿਤੇ ਜਿਹੜੀ ਕਮੀ ਆਈ, ਅੱਜ ਤੱਕ ਤੁਸੀਂ ਦੇਖਦੇ ਆਏ ਆ ਕਿ ਹ ਜਿਹੜੇ ਦਸ ਸਾਲ ਤੋਂ ਪਹਿਲਾਂ ਹਰ ਸਾਲ ਜਿਹੜੇ ਸਾਡੇ ਚੌਂਕਾਂ ਦੇ ਵਿੱਚ ਜਿਹੜੇ ਜਦੋਂ ਫਸਲਾਂ ਦਾ ਬਿਜਾਈ ਹੁੰਦੀ ਸੀ ਤੇ ਚੌਂਕਾਂ ਦੇ ਘਿਰਾਅ ਹੁੰਦੇ ਸੀ ਕਿ ਸਾਡੇ ਕੋਲ ਯੂਰੀਆ ਨਹੀਂ ਮਿਲ ਰਿਹਾ, ਖਾਦ ਦੀਆਂ ਜਿਹੜੀਆਂ ਪ ਪੋਟਾਸ਼ੀਅਮ ਨਹੀਂ ਮਿਲ ਰਹੀ, ਐਨ ਡੀ ਉਹ ਜਿਹੜੀ ਜੋ ਵੀ ਉਹਨਾਂ ਦੀਆਂ ਖਾਦ ਦੀਆਂ ਜ਼ਰੂਰਤਾਂ ਉਹ ਚੀਜ਼ਾਂ ਨਹੀਂ ਸੀ ਮਿਲਦੀਆਂ। ਔਰ ਇਹ ਲੋਕਾਂ ਨੂੰ ਜਾਣੀ ਡੀ ਸੀ ਔਰ ਐਸ ਐਸ ਪੀ ਲੋਕਾਂ ਦੇ ਗਡਾਊਨਾਂ 'ਚ ਧਰਨੇ ਮਾਰ ਮਾਰ ਜਾਣੀ ਰੇਡ ਕਰ ਕਰਕੇ ਕਰਦੇ ਸੀ। ਪਰ ਜਦੋਂ ਦੇ ਮਾਨਯੋਗ ਮੋਦੀ ਜੀ ਆਏ, ਕਦੇ ਵੀ ਤੁਹਾਨੂੰ ਕਿਸੇ ਵੀ ਜਗ੍ਹਾ ਦੇ ਉੱਤੇ ਕਿਸਾਨ ਵੀਰ ਨੂੰ ਖਾਦ ਲਈ, ਯੂਰੀਆ ਲਈ ਜਾਂ ਪ- ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਲਈ ਧਰਨਾ ਪ੍ਰਦਰਸ਼ਨ ਕਰਦੇ ਨਹੀਂ ਦੇਖਿਆ ਹੋਊਗਾ। ਭਾਵ ਕਿਸਾਨਾਂ ਦੀ ਵੀ ਜ਼ਰੂਰਤ ਪੂਰੀ ਕੀਤੀ। ਅਗਰ ਉਹਨਾਂ ਦੀ ਲਾਗਤ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੁੰਦੀ ਰਹੀ ਕਿ ਉਹਨਾਂ ਨੂੰ ਕਿਤੇ ਬੀਜ ਦੀ ਜਾਂ ਛੋਟੀ ਮੋਟੀ ਉਹਦੀ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਜਿਹੜੀ ਕਿਸਾਨ ਸੰਮਾਨ ਨਿਧੀ ਉਹਦੇ ਰੂਪ ਦੇ ਵਿੱਚ ਵੀ ਛੇ ਹਜ਼ਾਰ ਰੁਪਈਆ ਜਿਹੜਾ ਉਹਨਾਂ ਨੂੰ ਜਿਹੜਾ ਮੁਹੱਈਆ ਕਰਾਇਆ ਗਿਆ। ਭਾਵ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਹਰ ਵਿਅਕਤੀ ਦੀ ਜ਼ਰੂਰਤ ਨੂੰ ਦੇਖਦੇ ਹੋਏ ਔਰ ਗਰੀਬ ਤੋਂ ਗਰੀਬ ਆਦਮੀ ਦੀ ਵੀ ਚਿੰਤਾ ਕਰਨ ਦਾ ਕਿਸੇ ਨੇ ਕੰਮ ਕੀਤਾ, ਉਹ ਪਹਿਲੀ ਵਾਰ ਕਿਤੇ ਇਤਿਹਾਸ 'ਚ ਦੇਖਣ ਨੂੰ ਮਿਲਿਆ। ਔਰ ਕਈ ਵਾਰੀ ਅਸੀਂ ਇੱਕ ਅੱਧੀ ਯੋਜਨਾ ਸ਼ੁਰੂ ਕਰਕੇ ਉਹਦਾ ਢੰਡੋਰਾ ਪਿੱਟਦੇ ਸੀ, ਪਰ ਅੱਜ ਤੁਸੀਂ ਦੇਖੋਗੇ ਕਿ ਹਰ ਖੇਤਰ 'ਚ, ਚਾਹੇ ਉਹ ਵੂਮਨ ਦੇ ਗੱਲ 'ਚ ਹੋਵੇ, ਚਾਹੇ ਉਹ ਐਸੀਆਂ ਦੀ ਗੱਲ ਹੋਵੇ, ਚਾਹੇ ਯੁਵਾਵਾਂ ਦੀ ਗੱਲ ਹੋਵੇ, ਸਟੈਂਡ ਅਪ ਇੰਡੀਆ ਜਿਹੜੀ ਆ ਉਹ ਤਾਂ ਯੂਥ ਵਰਗ, ਯੁਵਾ ਵਰਗ ਦੇ ਲਈ ਆ, ਔਰ ਉਹਦੇ ਲਈ ਅੱਜ ਅਸੀਂ ਦੇਖਦੇ ਹਾਂ ਕਿ ਲੱਖਾਂ ਜਿਹੜੇ ਪੂਰੇ ਹਿੰਦੁਸਤਾਨ ਦੇ ਵਿੱਚ ਸਟੈਂਡ ਅਪ ਇੰਡੀਆ ਦੇ ਮਾਧਿਅਮ ਦੇ ਨਾਲ ਆਪਣਾ ਕਾਰੋਬਾਰ ਸਥਾਪਿਤ ਕਰ ਚੁੱਕੇ ਆ। ਸੋ ਮੈਂ ਇਹ ਕਹਾਂਗਾ ਕਿ ਜੇ ਅੱਜ ਅਸੀਂ ਵੋਟ ਦੀ ਗੱਲ ਕਰਦੇ ਤਾਂ ਵੋਟ ਸਾਨੂੰ ਕਿਉਂ ਚਾਹੀਦੀ ਹੈ, ਤਾਂ ਉਹਦਾ ਹੈ ਕਿ ਅਸੀਂ ਦੇਸ਼ ਦਾ ਸਰਵਾਂਗੀਣ ਵਿਕਾਸ ਕੀਤਾ। ਮੈਂ ਅੱਜ ਦੀ ਗੱਲ ਕੋਈ ਵਿਦੇਸ਼ਾਂ 'ਚ ਅਸੀਂ ਕੀ ਕੀਤਾ ਜਾਂ ਵਿਦੇਸ਼ਾਂ ਦੇ ਵਿੱਚ ਸਾਡੀ ਕੀ ਪੋਜੀਸ਼ਨ, ਉਹਦੇ 'ਤੇ ਨਹੀਂ। ਅੱਜ ਮੈਂ ਕਹਿਣ ਲਈ ਆਇਆ ਕਿ ਅੱਜ ਅਸੀਂ ਗਰੀਬ ਤੋਂ ਗਰੀਬ ਹਰ ਵਿਅਕਤੀ ਦੀ ਜਿਹੜੀ ਚਿੰਤਾ ਕੀਤੀ ਆ, ਉਹਦੇ ਲਈ ਯੋਜਨਾ ਦਿੱਤੀਆਂ, ਔਰ ਉਹਦੇ ਲਈ ਯੋਜਨਾਵਾਂ ਦਾ ਵੀ ਮੈਂ ਥੋੜ੍ਹਾ ਮੈਂ ਤੁਹਾਨੂੰ ਦੱਸਾਂਗਾ ਉਹਦੇ ਲਈ ਵੀ ਕਿ ਇੱਥੇ ਜਿੱਥੇ ਬਾਕੀ ਮੈਂ ਇਹ ਜਿਹੜਾ ਅੰਕੜਾ ਦੇ ਰਿਹਾ, ਇਹ ਸਿਰਫ ਲੁਧਿਆਣਾ ਲੋਕ ਸਭਾ ਨੂੰ ਹੀ ਮੁੱਖ ਰੱਖ ਕੇ ਰੱਖਿਆ। ਇਹ ਪੂਰੇ ਪੰਜਾਬ ਦਾ ਡਾਟਾ ਅਲੱਗ-ਅਲੱਗ ਜਗ੍ਹਾ ਦੇ ਉੱਤੇ ਹਰ ਇੱਕ ਦੀ ਵਿਧਾਨ ਲੋਕ ਸਭਾ ਦੇ ਹਿਸਾਬ ਨਾਲ ਅਲੱਗ ਦਿੱਤਾ ਜਾਊਗਾ। ਪਰ ਅੱਜ ਜਿਹੜਾ ਮੈਂ ਲੋਕ ਸਭਾ ਲੁਧਿਆਣੇ ਨੂੰ ਇਹਨਾਂ ਦਸਾਂ ਸਾਲਾਂ 'ਚ ਕੀ ਮਿਲਿਆ, ਉਹਦਾ ਜਿਹੜਾ ਵਿਸਥਾਰ ਦੇ ਨਾਲ ਦੱਸਣਾ ਚਾਹਾਂਗੇ। ਉਹਦੇ ਲਈ ਅਸੀਂ ਜਿਹੜੀ ਅੱਜ ਬੁੱਕਲੈਟ ਵੀ ਅਸੀਂ ਬਾਅਦ 'ਚ ਜਾਰੀ ਕਰਾਂਗੇ ਹੁਣੇ ਇਹ ਤੋਂ ਬਾਅਦ, ਜਿਹਦੇ 'ਚ ਸਾਰਾ ਅੰਕੜਾ ਤੁਹਾਨੂੰ ਦੇਖਣ ਨੂੰ ਵੀ ਮਿਲੇਗਾ ਕਿ ਇਸ ਯੋਜਨਾਵਾਂ ਦੇ ਤਹਿਤ ਜਿਹੜੀ ਮੈਂ ਸੰਖਿਆਵਾਂ ਦੀ ਦ੍ਰਿਸ਼ਟੀ ਨਾਲ ਦੱਸ ਰਿਹਾ ਕਿ ਹਰ ਘਰ ਦੇ ਵਿੱਚ ਜਿੱਥੇ ਮਕਾਨ ਬਣਿਆ, ਜਿੱਥੇ ਬਿਜਲੀ ਆਈ, ਜਿੱਥੇ ਉਹਦੇ 'ਚ ਬਾਕੀ ਗੈਸ ਕਨੈਕਸ਼ਨ ਆਇਆ, ਖਾਣ ਨੂੰ ਦਾਣੇ ਮਿਲੇ, ਉੱਥੇ ਹਰ ਘਰ 'ਚ ਜਿਹੜਾ ਹਰ ਘਰ ਮੇ ਨਲ ਔਰ ਹਰ ਘਰ ਮੇ ਨਲ ਮੇ ਜਲ, ਉਹਦੇ ਤਹਿਤ ਵੀ ਜਿਹੜਾ ਘਰ ਕੀਤਾ, ਜਿਹੜਾ ਕਨੈਕਸ਼ਨ ਦਿੱਤੇ ਆ, ਉਹ ਸਿਰਫ ਲੁਧਿਆਣਾ ਦੇ ਵਿੱਚ ਹੀ ਜਿਹੜਾ ਅਠੱਤਰ ਹਜ਼ਾਰ ਇੱਕ ਸੌ ਚੁਰਾਨਵੇਂ ਅਠੱਤਰ ਹਜ਼ਾਰ ਇੱਕ ਸੌ ਚੁਰਾਨਵੇਂ ਜਿਹੜੇ ਆ ਉਹ ਕਨੈਕਸ਼ਨ ਦਿੱਤੇ ਆ।
ਅਠੱਤਰ ਇੱਕ ਸੌ ਚੁਰਾਨਵੇਂ।
ਜਿੱਥੇ ਅਸੀਂ ਬਾਕੀ ਸੁਵਿਧਾਵਾਂ ਦੀ ਗੱਲ ਕੀਤੀ ਹੈ ਤੇ ਅਸੀਂ ਉਹਦੀ ਜਦੋਂ ਬਾਕੀ ਆਦਮੀ ਕੰਮ ਕਰਦਿਆਂ ਕਰਦਿਆਂ ਸਿਹਤ ਦੀ ਵੀ ਉਹਦਾ ਖਿਆਲ ਕੀਤਾ ਹੈ, ਤੇ ਤੁਸੀਂ ਦੇਖਿਆ ਕਿ ਵੀ ਸਿਹਤ ਸਹੀ ਤਰੀਕੇ ਨਾਲ ਉਹਨੂੰ ਸਹੀ ਇਲਾਜ ਮਿਲੇ, ਉਹਦੇ ਲਈ ਆਯੁਸ਼ਮਾਨ ਯੋਜਨਾ ਸ਼ੁਰੂ ਕੀਤੀ ਆ, ਹਰ ਗਰੀਬ ਨੂੰ ਇਲਾਜ ਉਹਦੇ ਤੇ ਮਿਲ ਸਕੇ, ਉਹਦੇ ਤੇ ਪਹੁੰਚ ਤੱਕ ਹੋ ਸਕੇ। ਔਰ ਨਾਲ ਨਾਲ ਇਹ ਆ ਕਿ ਬਹੁਤ ਸਾਰੀਆਂ ਜਗ੍ਹਾ 'ਤੇ ਦਵਾਈਆਂ ਜਿਹੜੀਆਂ ਬਹੁਤ ਮਹਿੰਗੀਆਂ ਹੁੰਦੀਆਂ, ਤੇ ਜਨ ਔਸ਼ਧੀ ਕੇਂਦਰ ਵੀ ਜਿਹੜੀ ਤਾਂ ਕਿ ਉੱਥੇ ਉਹਨੂੰ ਸਸਤੀਆਂ ਦਵਾਈਆਂ ਵੀ ਮਿਲ ਸਕਣ, ਉਹ ਵੀ ਜਿਹੜੀਆਂ ਜਿੱਥੇ ਪੂਰੇ ਦੇਸ਼ ਦੇ ਵਿੱਚ ਬਹੁਤ ਵੱਡਾ ਅੰਕੜਾ ਅਸੀਂ ਕੀਤਾ, ਉੱਥੇ ਸਿਰਫ ਲੁਧਿਆਣਾ ਦੇ ਵਿੱਚ ਹੀ ਜਨ ਔਸ਼ਧੀ ਕੇਂਦਰ ਜਿਹੜੇ ਆ ਉਣਾਸਠ ਉਣਹੱਤਰ ਜਨ ਔਸ਼ਧੀ ਕੇਂਦਰ ਖੇਲੇ ਆ ਖੋਲ੍ਹੇ ਆ, ਜਾਣੀ ਉਹਦੀ ਰਹਿਣ ਦੀ ਵਿਵਸਥਾ ਵੀ, ਉਹਦੇ ਘਰ 'ਚ ਰੌਸ਼ਨੀ ਵੀ ਹੋਵੇ, ਘਰ 'ਚ ਪਾਣੀ ਵੀ ਹੋਵੇ, ਘਰ 'ਚ ਖਾਣ ਨੂੰ ਦਾਣੇ ਵੀ ਹੋਣ, ਅਗਰ ਕਿਤੇ ਕੋਈ ਆਫਤ ਬਿਮਾਰੀ ਸਿਹਤ ਦੀ ਕੋਈ ਪ੍ਰੋਬਲਮ ਆਉਂਦੀ ਉਹਦੀ ਵੀ ਵਿਵਸਥਾ ਅਗਰ ਕੀਤੀ ਹੈ ਤਾਂ ਮਾਨਯੋਗ ਨਰਿੰਦਰ ਮੋਦੀ ਜੀ ਨੇ ਕੀਤੀ ਹੈ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦੀ ਗੱਲ ਕਰ ਰਹੇ ਹਾਂ ਤੇ ਪੰਤਾਲੀ ਹਜ਼ਾਰ ਇੱਕ ਸੌ ਸੋਲਾਂ ਪੰਤਾਲੀ ਹਜ਼ਾਰ ਇੱਕ ਸੌ ਸੋਲਾਂ ਜਿਹੜੇ ਪਰਿਵਾਰ ਹੈ, ਉਹਨਾਂ ਨੂੰ ਇਹਦਾ ਲਾਭ ਜਿਹੜਾ ਛੇ ਹਜ਼ਾਰ ਰੁਪਇਆ ਸਾਲ ਦਾ ਜਾਂਦਾ, ਦੋ ਦੋ ਹਜ਼ਾਰ ਰੁਪਏ ਦੀਆਂ ਕਿਸ਼ਤਾਂ ਜਾਂਦੀਆਂ, ਉਹਦਾ ਲਾਭ ਮਿਲਦਾ ਹੈ। ਸਵੱਛ ਭਾਰਤ ਮਿਸ਼ਨ ਦੇ ਵਿੱਚ ਜਿਹਦੇ ਹਰ ਘਰ ਦੇ ਵਿੱਚ ਜਿਹੜੇ ਘਰ ਬਣਦਾ, ਉਹਦੇ ਜਿੱਥੇ ਬਾਕੀ ਸੁਵਿਧਾ ਵੀ ਜਾਂਦੀਆਂ ਤੇ ਉਹ ਬਾਹਰ ਜਾਣ ਲਈ ਜਿਹੜੀ ਖੁੱਲ੍ਹੇ 'ਚ ਉਹਨੂੰ ਸ਼ੌਚ ਜਾਣਾ ਨਾ ਪਵੇ, ਉਹਦੀ ਬਾਥਰੂਮ ਦੀ ਵਿਵਸਥਾ, ਉਹਦੇ ਟੋਇਲਟ ਦੀ ਵਿਵਸਥਾ ਉਹ ਵੀ ਜਿਹੜੀ ਕੀਤੀ ਹੈ। ਤੇ ਸਵੱਛ ਜਿਹੜੇ ਭਾਰਤ ਅਭਿਆਨ 'ਚ ਗਿਆਰਾਂ ਹਜ਼ਾਰ ਨੌ ਸੌ ਤਰਵੰਜਾ ਉਹ ਜਿਹੜੀਆਂ ਜਿਹੜੀਆਂ ਟੋਇਲਟ ਬਾਥਰੂਮ ਜਿਹੜੇ ਆ ਉਹ ਬਣਾ ਕੇ ਦਿੱਤੇ ਗਏ ਆ।
ਗਿਆਰਾਂ
ਭਾਰਤ ਉਜਵਲਾ ਯੋਜਨਾ ਜਿਹੜੇ ਕੈ ਜਿਹੜੇ ਗੈਸ ਕਨੈਕਸ਼ਨ ਦਿੱਤੇ ਆ, ਉਹਦੇ 'ਚ ਸਿਰਫ ਲੁਧਿਆਣਾ ਦੇ ਵਿੱਚ ਹੀ ਤੇਈ ਹਜ਼ਾਰ ਤਿੰਨ ਸੌ ਸਤੱਤਰ ਜਿਹੜੇ ਗੈਸ ਕਨੈਕਸ਼ਨ, ਜਿਹਨੂੰ ਫ੍ਰੀ ਗੈਸ ਕਨੈਕਸ਼ਨ ਜਿਹੜੇ ਦਿੱਤੇ ਗਏ ਆ।
ਤੇਈ
ਇਸੇ ਤਰ੍ਹਾਂ ਹੀ ਪ੍ਰਧਾਨ ਮੰਤਰੀ ਸੌਭਾਗਿਆ ਯੋਜਨਾ ਜਿਹੜੀ ਹੰਡਰਡ ਪਰਸੈਂਟ ਲੁਧਿਆਣਾ 'ਚ ਲਾਗੂ ਕੀਤੀ, ਕੋਈ ਐਸਾ ਵਿਅਕਤੀ ਨਹੀਂ ਹੈ ਜਿਹਨੂੰ ਇਹਦਾ ਲਾਭ ਨਹੀਂ ਮਿਲਿਆ। ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ, ਜਿਹਦੇ 'ਚ ਕਿਹਾ ਕਿ ਵੀ ਮਕਾਨ ਵੀ ਬਣਿਆ ਤੇ ਉਹ 'ਚ ਖਾਣ ਨੂੰ ਦਾਣੇ ਵੀ ਚਾਹੀਦੇ ਆ, ਉਹਦੀ ਵੀ ਚਿੰਤਾ ਕੀਤੀ ਹੈ। ਤੇ ਉਹਦੇ ਤਹਿਤ ਤਿਹੱਤਰ
ਸੱਤ ਲੱਖ ਚੌਂਤੀ
ਸੱਤ ਲੱਖ ਚੌਂਤੀ ਹਜ਼ਾਰ ਤਿੰਨ ਸੌ ਅਠੱਤੀ ਪਰਿਵਾਰਾਂ ਨੂੰ ਇਹ ਜਿਹੜਾ ਵਿਅਕਤੀ ਨੂੰ ਅੰਕੜਾ ਸੱਤ ਲੱਖ ਚੌਂਤੀ ਹਜ਼ਾਰ, ਵੈਸੇ ਤੁਹਾਨੂੰ ਪ੍ਰਿੰਟ ਦੇ ਦੇਣਾ, ਵੈਸੇ ਸੱਤ ਲੱਖ ਚੌਂਤੀ ਹਜ਼ਾਰ ਤਿੰਨ ਸੌ ਅਠੱਤੀ ਜਿਹੜੇ ਉਹਨਾਂ ਨੂੰ ਇਹ ਯੋਜਨਾ ਦਾ ਲਾਭ ਮਿਲ ਰਿਹਾ।
ਸੱਤ ਚੌਂਤੀ ਹਜ਼ਾਰ ਤਿੰਨ ਸੌ ਅਠੱਤੀ।
ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੇ ਮਕਾਨ ਬਣਾਏ ਆ, ਉਹਦੇ 'ਚ ਤਿੰਨ ਹਜ਼ਾਰ ਸੱਤ ਸੌ ਬਾਨਵੇਂ ਜਿਹੜਾ ਆ ਉਹ ਮਕਾਨ ਅਸੀਂ ਜਿਹੜੇ ਇੱਥੇ ਲੁਧਿਆਣਾ ਦੇ ਵਿੱਚ ਹੀ ਬਣਾ ਕੇ ਦਿੱਤੇ। ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ, ਗ੍ਰਾਮ ਸੜਕ ਯੋਜਨਾ, ਜਿਹਦੇ ਤਹਿਤ ਪਿੰਡਾਂ ਦਾ ਸ਼ਹਿਰਾਂ ਦੇ ਨਾਲ ਲਿੰਕ ਬਣਿਆ ਰਹੇ, ਉਹ ਇਹਦੇ 'ਚ ਦੋ ਸੌ ਚੌਂਤੀ ਕਿਲੋਮੀਟਰ ਜਿਹੜਾ ਆ ਉਹ ਸਿਰਫ ਲੁਧਿਆਣਾ ਖੇਤਰ ਨੂੰ ਹੀ ਮਿਲਿਆ, ਜਿਹੜਾ ਪਿੰਡਾਂ ਨੂੰ ਸ਼ਹਿਰਾਂ ਦੇ ਨਾਲ ਜੋੜਨ ਦਾ ਮਿਲਣਾ। ਜਿਹੜਾ ਇਹ ਮੈਂ ਉਹ ਅੰਕੜਾ ਦੇ ਰਿਹਾ ਜਿਹੜਾ ਟੋਟਲ ਕੇਂਦਰ ਵੱਲੋਂ ਆ ਰਿਹਾ, ਜਿਹਦੇ 'ਚ ਕੋਈ ਸੂਬਾ ਸਰਕਾਰ ਕੋਈ ਹਿੱਸਾ ਪਾ ਰਿਹਾ ਉਹਦੇ 'ਚ ਨਹੀਂ ਹੈ। ਇਹਦੇ 'ਚ ਆਯੁਸ਼ਮਾਨ ਯੋਜਨਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਗਰੀਬ ਦੇ ਇਲਾਜ ਦੇ ਲਈ ਉਹਨਾਂ ਨੂੰ ਜਿਹੜੀ ਯੋਜਨਾ ਪੰਜ ਲੱਖ ਤੱਕ ਦਾ, ਉਹਦੇ 'ਚ ਚਾਰ ਲੱਖ ਦੋ ਹਜ਼ਾਰ ਚੌਵੀ ਆਯੁਸ਼ਮਾਨ ਕਾਰਡ ਜਿਹੜਾ ਆ ਉਹ ਸਿਰਫ ਲੁਧਿਆਣਾ ਦੇ ਵਿੱਚ ਬਣਾ ਕੇ ਲੋਕਾਂ ਨੂੰ ਇਹ ਸੁਵਿਧਾ ਦਿੱਤੀ ਹੈ। ਔਰ ਇਹ ਅੰਕੜਾ ਹਾਲੇ ਹੋਰ ਵੱਧ ਜਾਣਾ, ਕਿਉਂਕਿ ਹੁਣ ਮੋਦੀ ਜੀ ਨੇ ਅਗਲੀ ਗਰੰਟੀ ਦਿੱਤੀ ਹੈ ਕਿ ਸੱਤਰ ਸਾਲ ਤੋਂ ਬਾਅਦ ਚਾਹੇ ਉਹ ਕਿਸੇ ਵੀ ਕੈਟਾਗਰੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਕਿੰਨੀ ਵੀ ਉਹਦੇ ਕੋਲ ਆਰਥਿਕ ਸੰਪੰਨਤਾ ਹੀ ਹੋਵੇ, ਪਰ ਫਿਰ ਵੀ ਉਹਨੂੰ ਇਸ ਆਯੁਸ਼ਮਾਨ ਯੋਜਨਾ ਦੇ ਨਾਲ ਜੋੜਿਆ ਜਾਏਗਾ। ਔਰ ਇਹਦੇ ਨਾਲ ਜਿਹੜੇ ਟਰਾਂਸਜੈਂਡਰ ਹੈ ਉਹਨੂੰ ਵੀ ਇਹਦੇ ਨਾਲ ਜੋੜਨਾ। ਸੋ ਇਹਦੇ ਲਈ ਹੁਣ ਜਿਹੜਾ ਚਾਰ ਲੱਖ ਦੋ ਹਜ਼ਾਰ ਚੌਵੀ ਹੈ, ਉਹ ਹੋ ਸਕਦਾ ਅੱਗੇ ਅੰਕੜਾ ਕਾਫੀ ਵਧੇਗਾ।
ਕਿਸਾਨਾਂ ਦੇ ਲਈ ਜਿਹੜੀ ਅੱਛੀ ਫਸਲ ਹੋਵੇ, ਫਸਲੀ ਕਿਸ ਤਰ੍ਹਾਂ ਦੀ ਬਿਜਾਈ ਹੋਵੇ, ਇਹ ਪਹਿਲੀ ਵਾਰ ਪ੍ਰਧਾਨ ਮੰਤਰੀ ਜੀ ਦੇ ਟਾਈਮ 'ਚ ਹੋਇਆ ਸੀ ਕਿ ਸੋਇਲ ਹੈਲਥ ਕਾਰਡ ਜਾਰੀ ਕੀਤਾ ਗਿਆ ਸੀ। ਪਹਿਲਾਂ ਜ਼ਮੀਨ ਦੀ ਟੈਸਟ ਹੁੰਦਾ ਸੀ, ਮਾੜਾ ਮੋਟਾ ਹੁੰਦਾ ਸੀ ਔਰ ਬੜਾ ਬੜਾ ਟਾਈਮ ਲੱਗਦਾ ਸੀ, ਪਰ ਹਰੇਕ ਕਿਸਾਨ ਦੀ ਜ਼ਮੀਨ ਟੈਸਟ ਹੋਵੇ, ਉਹਦੀ ਜ਼ਮੀਨ ਦਾ ਹੈਲਥ ਕਾਰਡ, ਜਿੱਦਾਂ ਤੁਸੀਂ ਹਸਪੀਟਲ 'ਚ ਜਾਂਦੇ ਹੋ ਉਸ ਤਰ੍ਹਾਂ ਕਾਰਡ ਬਣਦਾ, ਇਸੇ ਤਰ੍ਹਾਂ ਹਰੇਕ ਦਾ ਵੀ ਸੋਇਲ ਹੈਲਥ ਕਾਰਡ ਜਿਹੜਾ ਆ ਉਹ ਬਣਿਆ। ਔਰ ਉਸ ਯੋਜਨਾ ਦੇ ਤਹਿਤ ਚਾਰ ਹਜ਼ਾਰ ਨੌ ਸੌ ਇਕਿਆਸੀ, ਲਗਭਗ ਪੰਜ ਹਜ਼ਾਰ ਕਿਸਾਨਾਂ ਨੂੰ ਜਿਹੜੀਆਂ ਜਿਨ੍ਹਾਂ ਦੀ ਜ਼ਮੀਨ ਦੇ ਕਾਰਡ ਬਣਾ ਕੇ ਦਿੱਤੇ ਗਏ ਆ। ਪ੍ਰਧਾਨ ਮੰਤਰੀ ਕੌਸ਼ਲ ਯੋਜਨਾ, ਹਰੇਕ ਨੂੰ ਟੈਕਨੀਕਲੀ ਟ੍ਰੇਨਿੰਗ ਦੇਣ ਦੇ ਲਈ, ਇਹਦਾ ਮਕਸਦ ਜਿਹੜਾ ਹੈ ਕੌਸ਼ਲ ਯੋਜਨਾ 'ਚ ਉਹਨਾਂ ਨੂੰ ਟੈਕਨੀਕਲੀ ਜਿਹੜਾ ਆ ਉਹ ਟ੍ਰੇਨਿੰਗ ਦਿੱਤੀ ਗਈ ਆ। ਔਰ ਇਹ ਲਗਭਗ ਹਰ ਸਾਲ ਉਹਦੇ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਨੰਬਰ ਜਿਹੜਾ ਇਹ ਕਰੋੜਾਂ 'ਚ ਚਲੇ ਗਿਆ। ਇਸ ਕਰਕੇ ਮੈਂ ਉਹਦਾ ਕਹਾਂਗਾ ਕਿ ਹਰ ਸਾਲ ਇਹ ਲੰਬੇ ਲੰਬੇ ਕੋਰਸ ਸਾਰੇ ਡਿਪਾਰਟਮੈਂਟ ਕਰਦੇ ਆ, ਉਹ ਚਾਹੇ ਸੋਸ਼ਲ ਜਸਟਿਸ ਆ, ਚਾਹੇ ਮਿਨੋਰਟੀ ਆ, ਚਾਹੇ ਓ ਬੀ ਸੀ ਡਿਪਾਰਟਮੈਂਟ, ਸਾਰੇ ਆਪੋ ਆਪਣੇ ਖੇਤਰ 'ਤੇ, ਚਾਹੇ ਯੂਥ ਹੈ, ਚਾਹੇ ਉਹ ਟੈਕਨੀਕਲ ਐਜੂਕੇਸ਼ਨ, ਸਾਰਿਆਂ ਦੇ ਤਹਿਤ ਇਹ ਜਿਹੜੀ ਕੌਸ਼ਲ ਵਿਕਾਸ ਯੋਜਨਾ ਸ਼ੁਰੂ ਕੀਤੀ ਗਈ ਹੈ, ਉਹਦੇ ਤਹਿਤ ਹੀ ਸਿਰਫ ਲੁਧਿਆਣਾ 'ਚ ਛੱਬੀ ਹਜ਼ਾਰ ਅੱਠ ਸੌ ਤਿੰਨ ਵਿਅਕਤੀਆਂ ਨੂੰ ਇਹਦੇ 'ਚ ਜਿਹੜਾ ਉਹਦੇ ਇਸ ਯੋਜਨਾ 'ਚ ਉਹਨੂੰ ਟ੍ਰੇਨਿੰਗ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਜਨ ਧਨ ਯੋਜਨਾ, ਜਿਹਦੀ ਮੈਂ ਪਹਿਲਾਂ ਗੱਲ ਕੀਤੀ ਹੈ, ਹੰਡਰਡ ਪਰਸੈਂਟ ਭਾਵ ਲੁਧਿਆਣੇ ਦਾ ਹਰ ਵਿਅਕਤੀ ਅੱਜ ਬੈਂਕ ਦੇ ਨਾਲ ਜੁੜ ਗਿਆ। ਪਹਿਲਾਂ ਕਦੀ ਇਹ ਟਾਈਮ ਵੀ ਹੁੰਦਾ ਸੀ ਕਿ ਬਹੁਤ ਸਾਰੇ ਜਦੋਂ ਪ੍ਰਧਾਨ ਮੰਤਰੀ ਜੀ ਆਏ ਸੀ ਤਾਂ ਬੜਾ ਵੱਡਾ ਨੰਬਰ ਸੀ ਜਿਹੜਾ ਕਿ ਕਦੀ ਬੈਂਕ 'ਚ ਹੀ ਨਹੀਂ ਗਿਆ ਜਾਣ ਦਿੱਤਾ ਸੀ। ਮੈਂ ਵੀ ਸਰਪੰਚ ਰਿਹਾ, ਬਹੁਤ ਸਾਰਿਆਂ ਦੇ ਅਕਾਊਂਟ ਜਦੋਂ ਖੁਲ੍ਹਾਉਣ ਜਾਂਦੇ ਸੀ ਤੇ ਬੈਂਕ ਵਾਲੇ ਵੀ ਸਾਨੂੰ ਭਾਅ ਨਹੀਂ ਸੀ ਦਿੰਦੇ, ਔਰ ਇਹ ਜ਼ੀਰੋ ਬੈਲੈਂਸ ਦੇ ਉੱਤੇ ਜਨ ਧਨ ਅਕਾਊਂਟ ਖੁਲ੍ਹਾ ਕੇ ਹਰੇਕ ਗਰੀਬ ਦਾ ਅਕਾਊਂਟ ਖੁਲ੍ਹਾਇਆ। ਇਹਦੇ 'ਚ ਹੁਣ ਲੁਧਿਆਣੇ ਦੇ ਵਿੱਚ ਹੰਡਰਡ ਪਰਸੈਂਟ ਕੋਈ ਐਸਾ ਘਰ, ਕੋਈ ਐਸਾ ਵਿਅਕਤੀ ਨਹੀਂ ਹੈ ਜਿਹਦਾ ਜਨ ਧਨ ਅਕਾਊਂਟ ਨਾ ਖੁੱਲ੍ਹਿਆ ਹੋਵੇ। ਅਗਰ ਕੋਈ ਰਹਿ ਗਿਆ ਹੋਵੇ ਤਾਂ ਕਿਤੇ ਆਪਣੀ ਕਿਤੇ ਗੱਲ ਪਹੁੰਚ ਤੋਂ ਰਹਿ ਗਿਆ ਹੋਵੇ, ਅਦਰਵਾਈਜ਼ ਸਾਡੇ ਵੱਲੋਂ ਹਰ ਤਰ੍ਹਾਂ ਦੇ ਵਿਅਕਤੀ ਨੂੰ ਇਹ ਕਰਤਾ ਗਿਆ। ਦੀਨ ਦਿਆਲ ਆਪਣੇ ਈ ਸ਼ਰਮ ਯੋਜਨਾ, ਜਿਹਦੀ ਮੈਂ ਈ ਸ਼ਰਮ ਯੋਜਨਾ ਦੀ ਗੱਲ ਕੀਤੀ ਹੈ ਕਿ ਜਿਹੜੇ ਛੋਟੇ ਛੋਟੇ ਰੁਜ਼ਗਾਰ ਸੀ, ਹਾਕਰ ਹੈ, ਗਲੀਆਂ ਦੇ ਵਿੱਚ ਰੇਹੜੀ ਫੜੀ ਵਗੈਰਾ ਉਹ ਲਗਾਉਂਦੇ ਨੇ, ਇਹਨਾਂ ਸਾਰਿਆਂ ਨੂੰ ਜਿਹੜਾ ਇਹਦੇ ਵਿੱਚ ਵੀ ਜਿਹੜੇ ਛੋਟੇ ਛੋਟੇ ਲੋਨ, ਉਹਨਾਂ ਦੀ ਬਹੁਤ ਛੋਟੀਆਂ ਛੋਟੀਆਂ ਜ਼ਰੂਰਤਾਂ ਹੁੰਦੀਆਂ, ਉਹਨਾਂ ਨੂੰ ਵੀ ਪੂਰਾ ਕਰਨ ਲਈ ਤਿੰਨ ਲੱਖ ਸਤੱਤਰ ਹਜ਼ਾਰ ਅੱਠ ਸੌ ਉਣਾਸੀ ਵਿਅਕਤੀਆਂ ਨੂੰ ਉਹਦੇ ਨਾਲ ਜੋੜਿਆ ਗਿਆ।
ਦੀਨ ਦਿਆਲ ਅੰਤੋਦੈ ਯੋਜਨਾ, ਜਿਹੜਾ ਤੁਸੀਂ ਦੇਖਿਆ ਹੋਣਾ ਨੈਸ਼ਨਲੀ ਅਰਬਨ ਲਾਈਵਲੀਹੁੱਡ ਯੋਜਨਾ ਔਰ ਰੂਰਲ ਨੈਸ਼ਨਲ ਰੂਰਲ ਲਾਈਵਲੀਹੁੱਡ ਯੋਜਨਾ ਜਿਹੜੀ ਆ, ਉਹਦੇ ਤਹਿਤ ਵੀ ਇਹ ਬਾਹਠ ਸੌ ਚੁਰਾਸੀ, ਛੇ ਹਜ਼ਾਰ ਦੋ ਸੌ ਚੁਰਾਸੀ ਵਿਅਕਤੀਆਂ ਨੂੰ ਇਹਦਾ ਲਾਭ ਦਿੱਤਾ ਗਿਆ ਹੈ। ਸ਼ਰਮ ਯੋਗੀ ਮਾਨਧਨ ਯੋਜਨਾ, ਇਹ ਵੀ ਛੋਟੇ ਛੋਟੇ ਜਿਹੜੇ ਆ, ਜਿੱਦਾਂ ਮੋਚੀ ਹੋ ਗਿਆ, ਇਸ ਤਰ੍ਹਾਂ ਬਹੁਤ ਛੋਟੇ ਛੋਟੇ ਜਿਹੜੇ ਹੁੰਦੇ ਆ, ਉਹ ਉਸ ਤਰ੍ਹਾਂ ਦੇ ਰੇਹੜੀ ਫੜੀ ਵਾਲੇ, ਹਲਕਾ ਬਹੁਤ ਛੋਟਾ ਕੰਮ ਕਰਨ ਵਾਲੇ, ਉਹਨਾਂ ਨੂੰ ਵੀ ਇਹਦੇ 'ਚ ਲਿਆਂਦਾ ਆ। ਜਿਹੜੇ ਕਿ ਸ਼ਰਮ ਯੋਗੀ, ਉਹਨਾਂ ਦੇ ਵਿੱਚ ਯੋਗਤਾ ਹੈਗੀ ਆ ਪਰ ਕੰਮ ਕਰਨ ਦੇ ਲਈ, ਉਹਨਾਂ ਨੂੰ ਵੀ ਅੱਠ ਸੌ ਚੁਰੰਜਾ ਵਿਅਕਤੀ ਐਸੇ ਜਿਨ੍ਹਾਂ ਨੂੰ ਇਹਦੇ 'ਚ ਨਾਲ ਸ਼ਾਮਲ ਕੀਤਾ ਗਿਆ। ਰਾਸ਼ਟਰੀ ਸਮਾਜ ਸਮਾਜਿਕ ਸਹਾਇਤਾ ਪ੍ਰੋਗਰਾਮ ਦੇ ਵਿੱਚ ਵੀ ਸੋਲਾਂ ਹਜ਼ਾਰ ਤਿੰਨ ਸੌ ਪੰਜਾਹ ਵਿਅਕਤੀਆਂ ਨੂੰ ਜੋੜਿਆ ਗਿਆ। ਉਜਾਲਾ, ਜਿਹਦੀ ਮੈਂ ਬੱਲਬ ਟਿਊਬ ਲਾਈਟ ਦੀ ਕਨੈਕਸ਼ਨ ਦੀ ਗੱਲ ਕੀਤੀ ਆ, ਤੇ ਇੱਕ ਲੱਖ ਅਠੱਤੀ ਹਜ਼ਾਰ ਚਾਰ ਸੌ ਤਿੰਨ ਪਰਿਵਾਰ ਆ ਜਿਨ੍ਹਾਂ ਦੇ ਵਿੱਚ ਚਾਹੇ ਉਹ ਕਨੈਕਸ਼ਨ ਲੈਣਾ ਸੀ ਜਾਂ ਉਹਨਾਂ ਦੇ ਘਰ ਬੱਲਬ ਲਗਾਇਆ, ਟਿਊਬ ਲਾਈਟ, ਪੱਖਾ ਜੋ ਵੀ ਸੀ ਉਹਦੀ ਜਿਹੜੀ ਉਪਲਬਧ ਕਰਾਇਆ, ਉਹ ਇੱਕ ਲੱਖ ਅਠੱਤੀ ਹਜ਼ਾਰ ਚਾਰ ਸੌ ਤਿੰਨ। ਔਰ ਨੈਸ਼ਨਲ ਅਪ੍ਰੈਂਟਿਸਸ਼ਿਪ ਪ੍ਰਮੋਸ਼ਨ ਜਿਹੜੀ ਸਕੀਮ ਹੈ, ਉਹਦੇ ਤਹਿਤ ਵੀ ਅਠਾਰਾਂ ਹਜ਼ਾਰ ਨੌ ਸੌ ਪੰਜ ਵਿਅਕਤੀਆਂ ਨੂੰ ਜਿਹੜਾ ਆ ਉਹਨੂੰ ਜੋੜਿਆ ਗਿਆ। ਔਰ ਜਿਹੜੀ ਮੈਂ ਮੁਦਰਾ ਯੋਜਨਾ ਦੀ ਛੋਟੇ ਛੋਟੇ ਲੋਨ ਦੀ ਗੱਲ ਕੀਤੀ ਹੈ, ਉਹਦੇ ਵਿੱਚ ਵੀ ਜਿਹੜਾ ਆ ਪ੍ਰਧਾਨ ਮੰਤਰੀ ਮੁਦਰਾ ਯੋਜਨਾ ਦੇ ਤਹਿਤ ਤਿੰਨ ਲੱਖ ਅਠਾਰਾਂ ਹਜ਼ਾਰ ਤਿੰਨ ਸੌ ਅਠਾਈ, ਤਿੰਨ ਲੱਖ ਅਠਾਰਾਂ ਹਜ਼ਾਰ ਤਿੰਨ ਸੌ ਅਠਾਈ ਜਿਹੜੇ ਵਿਅਕਤੀਆਂ ਨੂੰ ਉਹ ਜਿਹੜੇ ਲੋਨ ਪ੍ਰਦਾਨ ਕਰਕੇ ਉਹਨਾਂ ਨੂੰ ਆਪਣਾ ਆਪਣਾ ਕਾਰੋਬਾਰ ਸ਼ੁਰੂ ਕਰਨ ਦੇ ਜਿਹੜੇ ਦਿੱਤੇ। ਇਹਦੇ 'ਚ ਮੈਂ ਵੱਡੇ ਜਿਹੜੇ ਵੱਡਿਆਂ ਲੋ ਜਾਣੀ ਕਹਿ ਲਈਏ ਕਿ ਵੱਡੇ ਅਦਾਰਿਆਂ 'ਚ ਕਰੋੜਾਂ 'ਚ ਕਿਸੇ ਨੂੰ ਕੀ ਦਿੱਤਾ ਉਹ ਨਹੀਂ ਜੋੜਿਆ, ਕਿਉਂਕਿ ਸਾਡਾ ਜਿਹੜਾ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਅਸੀਂ ਪੰਕਤੀ 'ਚ ਖੜ੍ਹੇ ਆਖਰੀ ਵਿਅਕਤੀ ਦੀ ਗੱਲ ਕੀਤੀ ਹੈ, ਭਾਵ ਜਿਹੜਾ ਗਰੀਬ ਤੋਂ ਗਰੀਬ ਵਿਅਕਤੀ ਆ, ਜਿਹੜਾ ਕਹੀਂ ਕਿਤੇ ਨਾ ਕਿਤੇ ਪਹੁੰਚ ਤੋਂ ਦੂਰ ਰਹਿ ਗਿਆ, ਮੋਦੀ ਜੀ ਨੇ ਚਿੰਤਾ ਉਹਨਾਂ ਦੀ ਵੀ ਕੀਤੀ ਆ। ਸੋ ਜੇ ਹਰੇਕ ਵਰਗ ਦੇ ਲਈ ਮੋਦੀ ਜੀ ਨੇ ਮਾਈਕਰੋ ਮੈਨੇਜਮੈਂਟ ਕੀਤੀ ਹੈ, ਮਾਈਕਰੋ ਮੈਨੇਜਮੈਂਟ ਦੇ ਵਿੱਚ ਉਹਨਾਂ ਦੀ ਹਰੇਕ ਦੀ ਚਿੰਤਾ ਕੀਤੀ ਹੈ, ਹਰੇਕ ਦੀ ਸਮੱਸਿਆ ਨੂੰ ਸਮਝਣ ਦੀ ਵੀ ਕੋਸ਼ਿਸ਼ ਕੀਤੀ ਹੈ ਔਰ ਹਰ ਸਮੱਸਿਆ ਨੂੰ ਸਮਾਧਾਨ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਕਿ ਸਮਾਧਾਨ ਜੇ ਅਸੀਂ ਕਹਿੰਦੇ ਹਾਂ ਕਿ ਸਮੱਸਿਆ ਕਿਸੇ ਦੀ ਹਜ਼ਾਰ ਰੁਪਏ ਦੀ ਹੈ ਔਰ ਕਿਸੇ ਦੀ ਕਰੋੜ ਕਰੋੜਾਂ 'ਚ ਵੀ ਹੋਗੀ। ਮੈਂ ਇੱਥੇ ਜਿੰਨਿਆਂ ਦਾ ਵੀ ਜ਼ਿਕਰ ਕੀਤਾ, ਉਹ ਕਰੋੜਾਂ ਵਾਲਿਆਂ 'ਚ ਨਹੀਂ ਕੀਤਾ। ਮੈਂ ਛੋਟੇ ਛੋਟੇ ਜਿਹੜੇ ਉਦਯੋਗ ਕੀਤੇ ਸੀ, ਜਿਹਦੇ 'ਚ ਲਗਭਗ ਅਸੀਂ ਦੇਖਿਆ ਜਾਵੇ ਤੇ ਸਿੱਧੇ ਸਿੱਧੇ ਤੌਰ 'ਤੇ ਇਹਦੇ 'ਚ ਤੁਸੀਂ ਅਗਰ ਅੰਕੜਾ ਕਰੋ ਤਾਂ ਇਹ ਬਾਰਾਂ ਤੇਰਾਂ ਪੰਦਰਾਂ ਲੱਖ, ਕਈਆਂ ਨੂੰ ਦੋ ਦੋ ਤਿੰਨ ਤਿੰਨ ਸਕੀਮਾਂ ਵੀ ਮਿਲ ਗਈਆਂ ਹੋਣਗੀਆਂ, ਪਰ ਐਸੇ ਜੇ ਅਸੀਂ ਉਹਨਾਂ ਨੂੰ ਜੋੜਿਆ ਜਾਵੇ ਤੇ ਪੰਦਰਾਂ ਲੱਖ ਵਿਅਕ- ਜਿਹੜੇ ਬਾਰਾਂ ਤੇਰਾਂ ਲੱਖ ਵਿਅਕਤੀ ਐਸਾ ਬਣ ਜਾਂਦਾ ਹੈ, ਵਿਅਕਤੀ ਜਿਹੜਾ ਬਣਦਾ ਹੈ, ਔਰ ਉਹ ਜਿਨ੍ਹਾਂ ਨੂੰ ਇਸ ਯੋਜਨਾ ਦਾ ਲਾਭ ਮਿਲਿਆ। ਹਾਲੇ ਇੱਕ ਯੋਜਨਾ ਹੋਰ ਸ਼ੁਰੂ ਕੀਤੀ ਗਈ ਹੈ, ਉਹ ਹੈ ਵਿਸ਼ਵਕਰਮਾ ਯੋਜਨਾ।
ਜਿਹਦੇ ਵਿੱਚ ਜਿੰਨੇ ਵੀ ਟੈਕਨੀਕਲੀ ਕੰਮ ਕਰਨ ਵਾਲੇ ਰਾਜ ਮਿਸਤਰੀ, ਕਿਉਂਕਿ ਉਹਦਾ ਹਾਲੇ ਕੰਮ ਪ੍ਰੋਸੈਸ 'ਚ ਹੈ, ਉਹਦੇ ਲਈ ਵੀ ਸੀ ਕਿ ਚਾਹੇ ਰਾਜ ਮਿਸਤਰੀ, ਕਾਰਪੈਂਟਰ, ਗੇਟ ਗ੍ਰਿਲ ਦਾ ਵੈਲਡਰ, ਇਹ ਸਾਰੇ ਛੋਟੇ ਛੋਟੇ ਜਿੰਨੇ ਵੀ ਟੈਕਨੀਕਲ ਕੰਮ ਕਰਨ ਵਾਲੇ, ਉਹਨਾਂ ਨੂੰ ਉਹਨਾਂ ਦੀ ਟ੍ਰੇਨਿੰਗ ਦੇਣਾ, ਉਹਨੂੰ ਟ੍ਰੇਨਿੰਗ ਦੇ ਪੀਰੀਅਡ 'ਚ ਉਹਦਾ ਵਜ਼ੀਫਾ ਦੇਣਾ ਔਰ ਉਹਨਾਂ ਨੂੰ ਜਿਹੜਾ ਉਸ ਟੂਲ ਕਿੱਟ ਦੇਣਾ ਉਹ ਮੁਹੱਈਆ ਵੀ ਕਰਾਉਣਾ ਔਰ ਉਹਨਾਂ ਨੂੰ ਇੱਕ ਲੱਖ ਰੁਪਏ ਤੱਕ ਪਹਿਲੀ ਫੇਜ਼ ਦੇ ਵਿੱਚ ਉਹਨੂੰ ਲੋਨ ਦੇਣਾ। ਔਰ ਜੇ ਉਹ ਇੱਕ ਲੱਖ ਪਹਿਲੇ ਸਾਲ ਚੁਕਾ ਦਿੰਦਾ ਤਾਂ ਫਿਰ ਅਗਲੇ ਸਾਲ ਉਹ ਦੋ ਲੱਖ ਦਾ ਭਾਗੀਦਾਰ ਵੀ ਹੋ ਸਕਦਾ, ਭਾਵ ਐਲੀਜੀਬਿਲਟੀ ਉਹਦੀ ਹੋ ਜਾਂਦੀ। ਉਹ ਵੀ ਚੁਕਾ ਦਿੰਦਾ ਤਾਂ ਫਿਰ ਅਗਲੇ ਨੈਕਸਟ ਲਈ ਉਹ ਤਿੰਨ ਲੱਖ ਜਿਹੜਾ ਆ ਉਹਦੇ ਲਈ ਐਲੀਜੀਬਿਲਟੀ ਹੋ ਜਾਂਦੀ ਆ। ਔਰ ਉਸ ਤੋਂ ਬਾਅਦ ਤਾਂ ਫਿਰ ਮੁਦਰਾ ਨਾਲ ਜੁੜ ਜਾਂਦਾ, ਉਸ ਤੋਂ ਬਾਅਦ ਵੈਂਚਰ ਕੈਪੀਟਲ ਫੰਡ ਜਾਂ ਦੂਸਰੀਆਂ ਕ੍ਰੈਡਿਟ ਐਨਹਾਂਸਮੈਂਟ ਗਰੰਟੀ ਯੋਜਨਾਵਾਂ ਨਾਲ ਚੱਲ ਜੁੜ ਜੁੜ ਜਾਂਦਾ। ਸੋ ਭਾਵ ਜੇ ਅਸੀਂ ਅੱਜ ਵੋਟ ਮੰਗਣ ਦਾ ਹੱਕ ਰੱਖਦੇ ਹਾਂ ਤੇ ਅਸੀਂ ਹਰ ਗਰੀਬ, ਹਰ ਵਰਗ ਦੀ, ਹਰ ਉਹ ਚਾਹੇ ਯੁਵਾ ਸੀ, ਚਾਹੇ ਉਹ ਅਨੁਸੂਚਿਤ ਜਾਤੀ ਦਾ ਸੀ, ਚਾਹੇ ਓ ਬੀ ਸੀ ਵਰਗ ਦਾ ਸੀ, ਚਾਹੇ ਉਹ ਕਲੈਰੀਕਲ ਸੀਗਾ, ਚਾਹੇ ਉਹ ਕਿਸਾਨੀ ਦੇ ਨਾਲ ਜੁੜਿਆ ਸੀ, ਹਰ ਉਹ ਵਿਅਕਤੀ ਦੀ ਚਿੰਤਾ ਜਿਹੜੀ ਆ ਉਹ ਮੋਦੀ ਜੀ ਨੇ ਕੀਤੀ ਹੈ। ਔਰ ਇਸ ਕਰਕੇ ਹੀ ਮੈਂ ਤੁਹਾਡੇ ਮਾਧਿਅਮ ਦੇ ਨਾਲ ਕਹਿੰਦਾ ਕਿ ਅਸੀਂ ਵੋਟ ਮੰਗਣ ਦਾ ਹੱਕ ਅਗਰ ਕੋਈ ਰੱਖਦਾ ਹੈ ਤਾਂ ਭਾਰਤੀ ਜਨਤਾ ਪਾਰਟੀ ਰੱਖਦੀ ਹੈ। ਔਰ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਜਨਤਾ ਨੂੰ ਅਪੀਲ ਵੀ ਕਰਾਂਗਾ ਕਿ ਇਹਨਾਂ ਯੋਜਨਾਵਾਂ ਦਾ ਜਿੱਥੇ ਹੋਰ ਲਾਭ ਲਿਆ, ਹੋਰ ਅੱਗੇ ਲਾਭ ਲੈਣ ਦੇ ਲਈ ਇੱਕੋ ਹੀ ਇੱਕ ਵਿਕਲਪ ਹੈ, ਉਹ ਮੋਦੀ ਜੀ। ਔਰ ਮੋਦੀ ਜੀ ਤੱਕ ਪਹੁੰਚਣ ਦੇ ਲਈ ਸਾਡੇ ਕੋਲ ਜਿਹੜਾ ਲੁਧਿਆਣੇ ਦਾ ਵਿਕਲਪ ਹੈ ਉਹ ਰਵਨੀਤ ਬਿੱਟੂ ਜੀ ਨੇ ਔਰ ਨਿਸ਼ਾਨ ਕਮਲ ਦਾ ਫੁੱਲ, ਔਰ ਉਹਨੂੰ ਆਪਾਂ ਕਾਮਯਾਬ ਬਣਾ ਕੇ ਜਿਹੜਾ ਅੱਗੇ ਕਰੀਏ। ਇਹ ਜਿਹੜੀਆਂ ਉਸ ਸਾਰੀਆਂ ਯੋਜਨਾਵਾਂ ਦਾ ਤੁਹਾਡੇ ਮਾਧਿਅਮ ਦੇ ਨਾਲ ਮੈਂ ਆਪਣੀ ਗੱਲ ਰੱਖ ਸਕਿਆ। ਹੁਣ ਮੈਂ ਜਿਹੜੇ ਬਾਕੀਆਂ ਨੂੰ ਕਿ ਜਿਹੜੀ ਇਹ ਅੰਕੜੇ ਮੈਂ ਦਿੱਤੇ ਹੈ, ਇਹ ਬੁੱਕਲੈਟ ਜਿਹੜੀ ਅਸੀਂ ਈ ਬੁੱਕਲੈਟ ਅਸੀਂ ਤੁਹਾਨੂੰ ਸਾਰਿਆਂ ਨੂੰ ਈ ਦੇ ਮਾਧਿਅਮ ਦੇ ਨਾਲ ਵੀ ਆ ਜਾਏਗੀ, ਤੁਹਾਨੂੰ ਹਾਰਡ ਕਾਪੀ ਵੀ ਦੇ ਦਿਆਂਗੇ। ਸੋ ਮੈਂ ਇਹ ਖੜੇ ਹੋ ਕੇ ਅਸੀਂ ਇਹਨੂੰ ਜਿਹੜਾ ਰਿਲੀਜ਼ ਕਰ ਦਿੰਦੇ ਹਾਂ।